Doraha ਵਾਸੀਆਂ ਲਈ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। Doraha ਵਾਸੀਆਂ ਲਈ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਲੰਬੇ ਸਮੇਂ ਤੋਂ ਮੰਗ ਸੀ, doraha ਦੇ ਨੇੜੇ ਇੱਕ ਰੇਲਵੇ ਫਾਟਕ ਸੀ ਜਿਹਦੀ ਕਰਕੇ ਬਹੁਤ ਵੱਡੇ ਵੱਡੇ ਜਾਮ ਲੱਗ ਰਹੇ ਸੀ ਤੇ ਉਸ ਫਾਟਕ ਦੇ ਉੱਪਰ flyover ਬਣਾਉਣਾ ਬਹੁਤ ਜ਼ਰੂਰੀ ਸੀ। ਉਸ flyover ਨੂੰ ਭਾਰਤ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ। Doraha ਵਾਸੀਆਂ ਲਈ ਇੱਕ ਵੱਡੀ ਖੁਸ਼ਖਬਰੀ, ਭਾਰਤ ਸਰਕਾਰ ਨੇ ਦੇ ਦਿੱਤੀ ਹੈ ਮਨਜ਼ੂਰੀ, ਜੋ doraha ਫਾਟਕ ਦੇ ਕੋਲ flyover ਬਣੇਗਾ, 4 ਲੇਨ flyover ਬਣੇਗਾ, 100% ਕੇਂਦਰ ਦੇ ਪੈਸੇ ਦੇ ਨਾਲ ਕਰੀਬ 70 ਕਰੋੜ ਰੁਪਏ ਦਾ ਇਹ ਪੁਲ ਬਣ ਕੇ ਤਿਆਰ ਹੋਵੇਗਾ। ਸੋ ਇਹ ਕਿਹਨਾਂ ਨੇ ਇਸ ਪੁਲ ਦੀ ਮਨਜ਼ੂਰੀ ਲੈਣ ਦੇ ਵਿੱਚ ਮਿਹਨਤ ਕੀਤੀ ਹੈ? ਬਤੌਰ MP ਦੀ ਸੇਵਾ ਨਿਭਾ ਰਹੇ ਬੋਪਾਰਾਏ ਸਾਹਿਬ, ਜਿਨ੍ਹਾਂ ਨੇ ਇਸ ਓਵਰਬ੍ਰਿਜ ਦੀ, flyover ਦੀ ਮਨਜ਼ੂਰੀ ਲੈ ਲਿੱਤੀ ਹੈ ਔਰ ਰੇਲ ਮੰਤਰੀ ਨੇ ਇਹ ਮਨਜ਼ੂਰੀ ਦੇ ਦਿੱਤੀ ਹੈ। ਸੋ ਤੁਸੀਂ ਵੀ ਸੁਣੋ ਇੱਕ ਵਾਰ ਐਮਪੀ ਸਾਹਿਬ ਦੇ ਮੂੰਹੋਂ ਸਰਦਾਰ ਅਮਰ ਸਿੰਘ ਬੋਪਾਰਾਏ ਨੇ ਇਸ ਮੁੱਦੇ ਤੇ ਕੀ ਕਿਹਾ।
ਆਪਾਂ ਸਾਰੇ ਵਾਕਫ ਹਾਂ ਕਿ ਜਿਹੜੇ ਲੋਕ ਵੀ ਆਪਾਂ ਦੋਰਾਹੇ ਵਾਲੀਆਂ ਰੇਲ ਲਾਈਨਾਂ ਨੂੰ ਕ੍ਰਾਸ ਕਰਦੇ ਆ, ਰੋਜ਼ ਜਾਂਦੇ ਆ, ਉੱਥੇ ਮੀਲਾਂ ਬੱਧੀ ਉੱਥੇ ਜੈਮ ਲੱਗਦੇ ਆ ਉਸ ਰੇਲਵੇ ਫਾਟਕ ਕਰਕੇ। ਮੈਂ ਤੁਹਾਨੂੰ ਅੱਜ ਇੱਕ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਮੈਂ ਪਿਛਲੇ 2 ਸਾਲਾਂ ਤੋਂ ਇਸ ਰੇਲਵੇ ਓਵਰਬ੍ਰਿਜ ਨੂੰ ਬਣਾਉਣ ਲਈ, ਇਹਦੇ ਉੱਤੇ ਬਣਾਉਣ ਲਈ ਮੈਂ 2 ਸਾਲਾਂ ਤੋਂ ਲੱਗਿਆ ਹੋਇਆ ਸੀ ਰੇਲਵੇ ਬੋਰਡ ਦੇ railwayminister ਸਾਹਿਬ ਦੇ ਪਿੱਛੇ। ਔਰ ਅੱਜ ਖੁਸ਼ਖਬਰੀ ਦੀ ਖਬਰ ਐਲ ਐਲ ਮੀਨਾ ਸਾਹਿਬ ਡਾਇਰੈਕਟਰ ਜਿਹੜੇ ਉੱਥੇ ਰੇਲਵੇ ਬੋਰਡ ਦੇ, ਉਹਨਾਂ ਨੇ ਦਿੱਤੀ ਔਰ ਮੈਨੂੰ ਆਰਡਰ ਭੇਜਿਆ ਕਿ ਰੇਲਵੇ ਮੰਤਰੀ ਸਾਹਿਬ ਨੇ 70 ਕਰੋੜ ਰੁਪਈਆ 4 ਲੇਨ, ਮਤਲਬ 4 ਲਾਈਨਾਂ ਵਾਲਾ ਓਵਰਬ੍ਰਿਜ ਬਣਾਉਣ ਦਾ ਪੈਸਾ ਸੈਂਕਸ਼ਨ ਕਰਤਾ ਔਰ ਇਹ ਜਲਦੀ ਤੋਂ ਜਲਦੀ ਇਹ ਪੁਲ ਬਣ ਕੇ ਤਿਆਰ ਹੋ ਜਾਊਗਾ। ਉਹ ਜਿਹੜੀ ਆਪਾਂ ਨੂੰ ਸਾਰੇ ਲੋਕਾਂ ਨੂੰ ਇਹਦੇ ਤੇ ਤਕਲੀਫ ਹੁੰਦੀ ਆ, ਉਹ ਖਤਮ ਹੋ ਜਾਊਗੀ। ਇਹਦੇ 'ਚ ਪੰਜਾਬ ਸਰਕਾਰ ਦਾ ਕੋਈ ਖਰਚਾ ਨਹੀਂ ਹੈ, ਸਾਰੇ ਦਾ ਸਾਰਾ ਕੇਂਦਰ ਸਰਕਾਰ ਦਾ ਪੈਸਾ ਮੈਂ ਲੈ ਕੇ ਆਇਆ।
Doraha ਵਾਸੀਆਂ ਲਈ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। Doraha ਵਾਸੀਆਂ ਲਈ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਲੰਬੇ ਸਮੇਂ ਤੋਂ ਮੰਗ ਸੀ, doraha ਦੇ ਨੇੜੇ ਇੱਕ ਰੇਲਵੇ ਫਾਟਕ ਸੀ ਜਿਹਦੀ ਕਰਕੇ ਬਹੁਤ ਵੱਡੇ ਵੱਡੇ ਜਾਮ ਲੱਗ ਰਹੇ ਸੀ ਤੇ ਉਸ ਫਾਟਕ ਦੇ ਉੱਪਰ flyover ਬਣਾਉਣਾ ਬਹੁਤ ਜ਼ਰੂਰੀ ਸੀ।
ਉਸ flyover ਨੂੰ ਭਾਰਤ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ। doraha ਵਾਸੀਆਂ ਲਈ ਇੱਕ ਵੱਡੀ ਖੁਸ਼ਖਬਰੀ, ਭਾਰਤ ਸਰਕਾਰ ਨੇ ਦੇ ਦਿੱਤੀ ਹੈ ਮਨਜ਼ੂਰੀ ਜੋ doraha ਫਾਟਕ ਦੇ ਕੋਲ flyover ਬਣੇਗਾ, 4 ਲੇਨ flyover ਬਣੇਗਾ, 100% ਕੇਂਦਰ ਦੇ ਪੈਸੇ ਦੇ ਨਾਲ ਕਰੀਬ 70 ਕਰੋੜ ਰੁਪਏ ਦਾ ਇਹ ਪੁਲ ਬਣ ਕੇ ਤਿਆਰ ਹੋਵੇਗਾ। ਸੋ ਇਹ ਕਿਹਨਾਂ ਨੇ ਇਸ ਪੁਲ ਦੀ ਮਨਜ਼ੂਰੀ ਲੈਣ ਦੇ ਵਿੱਚ ਮਿਹਨਤ ਕੀਤੀ ਹੈ? ਬਤੌਰ MP ਦੀ ਸੇਵਾ ਨਿਭਾ ਰਹੇ ਬੋਪਾਰਾਏ ਸਾਹਿਬ, ਜਿਨ੍ਹਾਂ ਨੇ ਇਸ ਓਵਰਬ੍ਰਿਜ ਦੀ, flyover ਦੀ ਮਨਜ਼ੂਰੀ ਲੈ ਲਿੱਤੀ ਹੈ ਔਰ ਰੇਲ ਮੰਤਰੀ ਨੇ ਇਹ ਮਨਜ਼ੂਰੀ ਦੇ ਦਿੱਤੀ ਹੈ। ਸੋ ਤੁਸੀਂ ਵੀ ਸੁਣੋ ਇੱਕ ਵਾਰ ਐਮਪੀ ਸਾਹਿਬ ਦੇ ਮੂੰਹੋਂ ਸਰਦਾਰ ਅਮਰ ਸਿੰਘ ਬੋਪਾਰਾਏ ਨੇ ਇਸ ਮੁੱਦੇ ਤੇ ਕੀ ਕਿਹਾ।
ਆਪਾਂ ਸਾਰੇ ਵਾਕਫ ਹਾਂ ਕਿ ਜਿਹੜੇ ਲੋਕ ਵੀ ਆਪਾਂ ਦੋਰਾਹੇ ਵਾਲੀਆਂ ਰੇਲ ਲਾਈਨਾਂ ਨੂੰ ਕ੍ਰਾਸ ਕਰਦੇ ਆ, ਰੋਜ਼ ਜਾਂਦੇ ਆ, ਉੱਥੇ ਮੀਲਾਂ ਬੱਧੀ ਉੱਥੇ ਜੈਮ ਲੱਗਦੇ ਆ ਉਸ ਰੇਲਵੇ ਫਾਟਕ ਕਰਕੇ। ਮੈਂ ਤੁਹਾਨੂੰ ਅੱਜ ਇੱਕ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਮੈਂ ਪਿਛਲੇ 2 ਸਾਲਾਂ ਤੋਂ ਇਸ ਰੇਲਵੇ ਓਵਰਬ੍ਰਿਜ ਨੂੰ ਬਣਾਉਣ ਲਈ, ਇਹਦੇ ਉੱਤੇ ਬਣਾਉਣ ਲਈ ਮੈਂ 2 ਸਾਲਾਂ ਤੋਂ ਲੱਗਿਆ ਹੋਇਆ ਸੀ ਰੇਲਵੇ ਬੋਰਡ ਦੇ railwayminister ਸਾਹਿਬ ਦੇ ਪਿੱਛੇ। ਔਰ ਅੱਜ ਖੁਸ਼ਖਬਰੀ ਦੀ ਖਬਰ ਐਲ ਮੀਨਾ ਸਾਹਿਬ ਡਾਇਰੈਕਟਰ ਜਿਹੜੇ ਉੱਥੇ ਰੇਲਵੇ ਬੋਰਡ ਦੇ, ਉਹਨਾਂ ਨੇ ਦਿੱਤੀ ਔਰ ਮੈਨੂੰ ਆਰਡਰ ਭੇਜਿਆ ਕਿ ਰੇਲਵੇ ਮੰਤਰੀ ਸਾਹਿਬ ਨੇ 70 ਕਰੋੜ ਰੁਪਈਆ 4 ਲੇਨ, ਮਤਲਬ 4 ਲਾਈਨਾਂ ਵਾਲਾ ਓਵਰਬ੍ਰਿਜ ਬਣਾਉਣ ਦਾ ਪੈਸਾ ਸੈਂਕਸ਼ਨ ਕਰਤਾ ਔਰ ਇਹ ਜਲਦੀ ਤੋਂ ਜਲਦੀ ਇਹ ਪੁਲ ਬਣ ਕੇ ਤਿਆਰ ਹੋ ਜਾਊਗਾ। ਉਹ ਜਿਹੜੀ ਆਪਾਂ ਨੂੰ ਸਾਰੇ ਲੋਕਾਂ ਨੂੰ ਇਹਦੇ ਤੇ ਤਕਲੀਫ ਹੁੰਦੀ ਆ, ਉਹ ਖਤਮ ਹੋ ਜਾਊਗੀ। ਇਹਦੇ 'ਚ ਪੰਜਾਬ ਸਰਕਾਰ ਦਾ ਕੋਈ ਖਰਚਾ ਨਹੀਂ ਹੈ, ਸਾਰੇ ਦਾ ਸਾਰਾ ਕੇਂਦਰ ਸਰਕਾਰ ਦਾ ਪੈਸਾ ਮੈਂ ਲੈ ਕੇ ਆਇਆ।
doraha ਵਾਸੀਆਂ ਲਈ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। doraha ਵਾਸੀਆਂ ਲਈ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਲੰਬੇ ਸਮੇਂ ਤੋਂ ਮੰਗ ਸੀ, doraha ਦੇ ਨੇੜੇ ਇੱਕ ਰੇਲਵੇ ਫਾਟਕ ਸੀ ਜਿਹਦੀ ਕਰਕੇ ਬਹੁਤ ਵੱਡੇ ਵੱਡੇ ਜਾਮ ਲੱਗ ਰਹੇ ਸੀ ਤੇ ਉਸ ਫਾਟਕ ਦੇ ਉੱਪਰ flyover ਬਣਾਉਣਾ ਬਹੁਤ ਜ਼ਰੂਰੀ ਸੀ। ਉਸ flyover ਨੂੰ ਭਾਰਤ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ। doraha ਵਾਸੀਆਂ ਲਈ ਇੱਕ ਵੱਡੀ ਖੁਸ਼ਖਬਰੀ, ਭਾਰਤ ਸਰਕਾਰ ਨੇ ਦੇ ਦਿੱਤੀ ਹੈ ਮਨਜ਼ੂਰੀ ਜੋ doraha ਫਾਟਕ ਦੇ ਕੋਲ flyover ਬਣੇਗਾ, 4 ਲੇਨ flyover ਬਣੇਗਾ, 100% ਕੇਂਦਰ ਦੇ ਪੈਸੇ ਦੇ ਨਾਲ ਕਰੀਬ 70 ਕਰੋੜ ਰੁਪਏ ਦਾ ਇਹ ਪੁਲ ਬਣ ਕੇ ਤਿਆਰ ਹੋਵੇਗਾ। ਸੋ ਇਹ ਕਿਹਨਾਂ ਨੇ ਇਸ ਪੁਲ ਦੀ ਮਨਜ਼ੂਰੀ ਲੈਣ ਦੇ ਵਿੱਚ ਮਿਹਨਤ ਕੀਤੀ ਹੈ? ਬਤੌਰ MP ਦੀ ਸੇਵਾ ਨਿਭਾ ਰਹੇ ਬੋਪਾਰਾਏ ਸਾਹਿਬ, ਜਿਨ੍ਹਾਂ ਨੇ ਇਸ ਓਵਰਬ੍ਰਿਜ ਦੀ, flyover ਦੀ ਮਨਜ਼ੂਰੀ ਲੈ ਲਿੱਤੀ ਹੈ ਔਰ ਰੇਲ ਮੰਤਰੀ ਨੇ ਇਹ ਮਨਜ਼ੂਰੀ ਦੇ ਦਿੱਤੀ ਹੈ। ਸੋ ਤੁਸੀਂ ਵੀ ਸੁਣੋ ਇੱਕ ਵਾਰ ਐਮਪੀ ਸਾਹਿਬ ਦੇ ਮੂੰਹੋਂ, ਸਰਦਾਰ ਅਮਰ ਸਿੰਘ ਬੋਪਾਰਾਏ ਨੇ ਇਸ ਮੁੱਦੇ ਤੇ ਕੀ ਕਿਹਾ।
ਆਪਾਂ ਸਾਰੇ ਵਾਕਫ ਹਾਂ ਕਿ ਜਿਹੜੇ ਲੋਕ ਵੀ ਆਪਾਂ ਦੁਰਾਹੇ ਵਾਲੀਆਂ ਰੇਲ ਲਾਈਨਾਂ ਨੂੰ ਕ੍ਰਾਸ ਕਰਦੇ ਆ, ਰੋਜ਼ ਜਾਂਦੇ ਆ, ਉੱਥੇ ਮੀਲਾਂ ਬੱਧੀ ਉੱਥੇ ਜੈਮ ਲੱਗਦੇ ਆ ਉਸ ਰੇਲਵੇ ਫਾਟਕ ਕਰਕੇ। ਮੈਂ ਤੁਹਾਨੂੰ ਅੱਜ ਇੱਕ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਮੈਂ ਪਿਛਲੇ 2 ਸਾਲਾਂ ਤੋਂ ਇਸ ਰੇਲਵੇ ਓਵਰਬ੍ਰਿਜ ਨੂੰ ਬਣਾਉਣ ਲਈ, ਇਹਦੇ ਉੱਤੇ ਬਣਾਉਣ ਲਈ ਮੈਂ 2 ਸਾਲਾਂ ਤੋਂ ਲੱਗਿਆ ਹੋਇਆ ਸੀ ਰੇਲਵੇ ਬੋਰਡ ਦੇ railwayminister ਸਾਹਿਬ ਦੇ ਪਿੱਛੇ। ਔਰ ਅੱਜ ਖੁਸ਼ਖਬਰੀ ਦੀ ਖਬਰ ਐਲ ਮੀਨਾ ਸਾਹਿਬ, ਡਾਇਰੈਕਟਰ ਜਿਹੜੇ ਉੱਥੇ ਰੇਲਵੇ ਬੋਰਡ ਦੇ, ਉਹਨਾਂ ਨੇ ਦਿੱਤੀ ਔਰ ਮੈਨੂੰ ਆਰਡਰ ਭੇਜਿਆ ਕਿ ਰੇਲਵੇ ਮੰਤਰੀ ਸਾਹਿਬ ਨੇ 70 ਕਰੋੜ ਰੁਪਈਆ 4 ਲੇਨ, ਮਤਲਬ 4 ਲਾਈਨਾਂ ਵਾਲਾ ਓਵਰਬ੍ਰਿਜ ਬਣਾਉਣ ਦਾ ਪੈਸਾ ਸੈਂਕਸ਼ਨ ਕਰਤਾ ਔਰ ਇਹ ਜਲਦੀ ਤੋਂ ਜਲਦੀ ਇਹ ਪੁਲ ਬਣ ਕੇ ਤਿਆਰ ਹੋ ਜਾਊਗਾ। ਉਹ ਜਿਹੜੀ ਆਪਾਂ ਨੂੰ ਸਾਰੇ ਲੋਕਾਂ ਨੂੰ ਇਹਦੇ ਤੇ ਤਕਲੀਫ ਹੁੰਦੀ ਆ, ਉਹ ਖਤਮ ਹੋ ਜਾਊਗੀ। ਇਹਦੇ 'ਚ ਪੰਜਾਬ ਸਰਕਾਰ ਦਾ ਕੋਈ ਖਰਚਾ ਨਹੀਂ ਹੈ, ਸਾਰੇ ਦਾ ਸਾਰਾ ਕੇਂਦਰ ਸਰਕਾਰ ਦਾ ਪੈਸਾ ਮੈਂ ਲੈ ਕੇ ਆਇਆ।
ਦੋਰਾਹਾ ਵਾਸੀਆਂ ਲਈ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਦੋਰਾਹਾ ਵਾਸੀਆਂ ਲਈ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਲੰਬੇ ਸਮੇਂ ਤੋਂ ਮੰਗ ਸੀ, ਦੋਰਾਹਾ ਦੇ ਨੇੜੇ ਇੱਕ ਰੇਲਵੇ ਫਾਟਕ ਸੀ ਜਿਹਦੀ ਕਰਕੇ ਬਹੁਤ ਵੱਡੇ ਵੱਡੇ ਜਾਮ ਲੱਗ ਰਹੇ ਸੀ ਤੇ ਉਸ ਫਾਟਕ ਦੇ ਉੱਪਰ flyover ਬਣਾਉਣਾ ਬਹੁਤ ਜ਼ਰੂਰੀ ਸੀ। ਉਸ flyover ਨੂੰ ਭਾਰਤ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ। ਦੋਰਾਹਾ ਵਾਸੀਆਂ ਲਈ ਇੱਕ ਵੱਡੀ ਖੁਸ਼ਖਬਰੀ, ਭਾਰਤ ਸਰਕਾਰ ਨੇ ਦੇ ਦਿੱਤੀ ਹੈ ਮਨਜ਼ੂਰੀ, ਜੋ ਦੋਰਾਹਾ ਫਾਟਕ ਦੇ ਕੋਲ flyover ਬਣੇਗਾ, 4 ਲੇਨ flyover ਬਣੇਗਾ, 100% ਕੇਂਦਰ ਦੇ ਪੈਸੇ ਦੇ ਨਾਲ ਕਰੀਬ 70 ਕਰੋੜ ਰੁਪਏ ਦਾ ਇਹ ਪੁਲ ਬਣ ਕੇ ਤਿਆਰ ਹੋਵੇਗਾ। ਸੋ ਇਹ ਕਿਹਨਾਂ ਨੇ ਇਸ ਪੁਲ ਦੀ ਮਨਜ਼ੂਰੀ ਲੈਣ ਦੇ ਵਿੱਚ ਮਿਹਨਤ ਕੀਤੀ ਹੈ? ਬਤੌਰ ਐਮਪੀ ਦੀ ਸੇਵਾ ਨਿਭਾ ਰਹੇ ਬੋਪਾਰਾਏ ਸਾਹਿਬ, ਜਿਨ੍ਹਾਂ ਨੇ ਇਸ ਓਵਰਬ੍ਰਿਜ ਦੀ, flyover ਦੀ ਮਨਜ਼ੂਰੀ ਲੈ ਲਿੱਤੀ ਹੈ ਔਰ ਰੇਲ ਮੰਤਰੀ ਨੇ ਇਹ ਮਨਜ਼ੂਰੀ ਦੇ ਦਿੱਤੀ ਹੈ। ਸੋ ਤੁਸੀਂ ਵੀ ਸੁਣੋ ਇੱਕ ਵਾਰ ਐਮਪੀ ਸਾਹਿਬ ਦੇ ਮੂੰਹੋਂ, ਸਰਦਾਰ ਅਮਰ ਸਿੰਘ ਬੋਪਾਰਾਏ ਨੇ ਇਸ ਮੁੱਦੇ ਤੇ ਕੀ ਕਿਹਾ।
ਆਪਾਂ ਸਾਰੇ ਵਾਕਫ ਹਾਂ ਕਿ ਜਿਹੜੇ ਲੋਕ ਵੀ ਆਪਾਂ ਦੁਰਾਹੇ ਵਾਲੀਆਂ ਰੇਲ ਲਾਈਨਾਂ ਨੂੰ ਕ੍ਰਾਸ ਕਰਦੇ ਆ, ਰੋਜ਼ ਜਾਂਦੇ ਆ, ਉੱਥੇ ਮੀਲਾਂ ਬੱਧੀ ਉੱਥੇ ਜੈਮ ਲੱਗਦੇ ਆ ਉਸ ਰੇਲਵੇ ਫਾਟਕ ਕਰਕੇ।
ਮੈਂ ਤੁਹਾਨੂੰ ਅੱਜ ਇੱਕ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਮੈਂ ਪਿਛਲੇ 2 ਸਾਲਾਂ ਤੋਂ ਇਸ ਰੇਲਵੇ ਓਵਰਬ੍ਰਿਜ ਨੂੰ ਬਣਾਉਣ ਲਈ, ਇਹਦੇ ਉੱਤੇ ਬਣਾਉਣ ਲਈ ਮੈਂ 2 ਸਾਲਾਂ ਤੋਂ ਲੱਗਿਆ ਹੋਇਆ ਸੀ ਰੇਲਵੇ ਬੋਰਡ ਦੇ railwayminister ਸਾਹਿਬ ਦੇ ਪਿੱਛੇ। ਔਰ ਅੱਜ ਖੁਸ਼ਖਬਰੀ ਦੀ ਖਬਰ ਐਲ ਮੀਨਾ ਸਾਹਿਬ ਡਾਇਰੈਕਟਰ ਜਿਹੜੇ ਉੱਥੇ ਰੇਲਵੇ ਬੋਰਡ ਦੇ, ਉਹਨਾਂ ਨੇ ਦਿੱਤੀ ਔਰ ਮੈਨੂੰ ਆਰਡਰ ਭੇਜਿਆ ਕਿ ਰੇਲਵੇ ਮੰਤਰੀ ਸਾਹਿਬ ਨੇ 70 ਕਰੋੜ ਰੁਪਈਆ 4 ਲੇਨ, ਮਤਲਬ 4 ਲਾਈਨਾਂ ਵਾਲਾ ਓਵਰਬ੍ਰਿਜ ਬਣਾਉਣ ਦਾ ਪੈਸਾ ਸੈਂਕਸ਼ਨ ਕਰਤਾ ਔਰ ਇਹ ਜਲਦੀ ਤੋਂ ਜਲਦੀ ਇਹ ਪੁਲ ਬਣ ਕੇ ਤਿਆਰ ਹੋ ਜਾਊਗਾ। ਉਹ ਜਿਹੜੀ ਆਪਾਂ ਨੂੰ ਸਾਰੇ ਲੋਕਾਂ ਨੂੰ ਇਹਦੇ ਤੇ ਤਕਲੀਫ ਹੁੰਦੀ ਆ, ਉਹ ਖਤਮ ਹੋ ਜਾਊਗੀ। ਇਹਦੇ 'ਚ ਪੰਜਾਬ ਸਰਕਾਰ ਦਾ ਕੋਈ ਖਰਚਾ ਨਹੀਂ ਹੈ, ਸਾਰੇ ਦਾ ਸਾਰਾ ਕੇਂਦਰ ਸਰਕਾਰ ਦਾ ਪੈਸਾ ਮੈਂ ਲੈ ਕੇ ਆਇਆ।